ਹਾਂਜੀ, ਤੇ welcome back Teach visa Punjabi channel ਤੇ। I hope ਵੀਰੋ ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ ਵੀਰੋ, ਅੱਜ ਅਸੀਂ ਗੱਲ ਕਰਨੇ ਆ ਨਵੇਂ ਪੇਪਰਾਂ ਦੀ 2026 ਦੀ। ਉਸ ਤੋਂ ਬਾਅਦ ਜਿਹੜੀ ਨਵੀਂ ਅਨਾਉਂਸਮੈਂਟ ਕੀਤੀ ਇਟਾਲੀਅਨ ਪ੍ਰਾਈਮ ਮਿਨਿਸਟਰ ਨੇ, ਉਹਦੀ ਗੱਲ ਕਰਨੇ ਆ ਤੇ ਜਿੰਨੇ ਵੀਰ ਨਵੇਂ ਆਏ ਨੇ ਉਹਨਾਂ ਦੀ ਗੱਲ ਕਰਨੇ ਆ ਕੰਮ ਦੇ ਬਾਰੇ 'ਚ। ਪਹਿਲਾਂ ਦੋ ਨਿਊਜ਼ਾਂ ਦੇ ਦਿਆਂ। ਜਿਹੜਾ ਵੀਰ ਇਸ ਟਾਈਮ ਮਿਲਾਨ ਦੇ ਵਿੱਚ ਏ ਤੇ ਜਿਹੜਾ ਵੀਰ ਇਸ ਟਾਈਮ ਫਲੋਰੈਂਸ ਦੇ ਵਿੱਚ ਏ, ਜਿਹਦੇ ਕੋਲ ਕੰਮ ਨਹੀਂ ਹੈ, ਉਹ ਵੀਰ ਇੰਸਟਾਗ੍ਰਾਮ ਤੇ ਰਾਬਤਾ ਕਰ ਲੇ, ਉਹਨੂੰ ਵੀਰ ਜੀ ਕੰਮ ਲੱਭ ਜਾਵੇਗਾ। ਤੇ ਉਸ ਤੋਂ ਬਾਅਦ ਵੀਰ ਜੀ ਅਸੀਂ ਗੱਲ ਕਰਨੀ ਆ ਨਵੇਂ ਪੇਪਰਾਂ ਦੀ। ਨਵੇਂ ਪੇਪਰਾਂ ਬੇਸਿਕਲੀ 2026, 27 ਤੇ 28 ਦਾ ਜਿਹੜਾ ਕੋਟਾ ਸਿਸਟਮ ਹੈ, ਜਿਹੜਾ 4,97,550 ਜਿਹੜੇ ਵੀਜ਼ੇ ਨੇ, ਉਹ 3 ਸਾਲਾਂ ਦੇ ਵਿੱਚ ਵੱਖ-ਵੱਖ ਕੋਟਾ ਸਿਸਟਮ ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਵੀਰੇ, ਇਹ ਜਿਹੜੇ ਕੋਟਾ ਸਿਸਟਮ ਹੁੰਦਾ ਵੇ 3 ਸਾਲਾਂ ਦਾ, ਪਹਿਲਾਂ ਤੇ Italy ਹਰ ਸਾਲ ਇੱਕ ਇੱਕ ਸਾਲ ਦਾ ਜਿਹੜਾ ਵੀਜ਼ਾ ਸੀ ਉਹ ਓਪਨ ਕਰਦਾ ਸੀ, ਜਿਨ੍ਹਾਂ ਵਿੱਚ ਸੀਜ਼ਨਲ ਵੀਜ਼ੇ, ਨੌਨ ਸੀਜ਼ਨਲ ਵੀਜ਼ੇ, ਐਗਰੀਕਲਚਰ ਵੀਜ਼ੇ ਤੇ ਸੈਲਫ ਇੰਪਲੋਏ ਵੀਜ਼ੇ। ਇਹ ਵੀਰ ਜੀ ਜਿਹੜੇ ਨੇ, ਇਹ ਵੀਜ਼ੇ ਤੁਸੀਂ ਅਪਲਾਈ ਕਰ ਸਕਦੇ ਹੋ। ਹੁਣ ਬਹੁਤ ਸਾਰੇ ਵੀਰ ਕਹਿੰਦੇ ਨੇ ਜੀ ਵੀਜ਼ੇ ਓਪਨ ਹੋ ਗਏ ਨੇ, ਅਪਲਾਈ ਹੋ ਗਿਆ ਵੇ ਸਿਸਟਮ। ਵੀਰ ਜੀ, ਜਿਹੜੀ ਉਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ ਨਾ ਵੀਰ ਜੀ, ਉਹਦੇ ਤੇ ਹਜੇ ਤੱਕ ਜਿਹੜਾ 2026 ਦਾ ਕੋਟਾ ਵੇ, ਜਿਹਦੇ ਵਿੱਚ 1,64,880 ਬੰਦਾ ਜਿਹੜਾ ਅਪਲਾਈ ਕਰ ਸਕਦਾ ਹੈ। ਜਿਹੜੇ ਕੈਟਾਗਰੀ ਦੇ ਵੀਜ਼ੇ ਹੋਣਗੇ ਵੀਰ ਜੀ, ਉਹ ਹੋਣਗੇ seasonal tourist, agriculture, non seasonal ਤੇ ਹੈਲਥ ਕੇਅਰਿੰਗ ਵੀਜ਼ਾ। ਉਸ ਤੋਂ ਬਾਅਦ ਟੈਕਨੀਸ਼ੀਅਨ, ਕਿਸੇ ਵੀ ਕੰਮ ਦਾ ਕੋਈ ਤੁਹਾਨੂੰ ਕੋਈ ਕੰਮ ਆਉਂਦਾ ਹੋਵੇ, ਉਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਸੈਲਫ ਮੇਡ। ਇਹ ਵੀਰ ਜੀ ਜਿਹੜੇ ਨੇ ਵੀਜ਼ੇ ਤੁਸੀਂ 2026 ਫਰਵਰੀ ਦੇ ਮਹੀਨੇ ਦੇ ਵਿੱਚ ਅਪਲਾਈ ਕਰ ਸਕਦੇ ਹੋ। 2026 ਫਰਵਰੀ ਦੇ ਮਹੀਨੇ ਦੇ ਵਿੱਚ ਜਨਵਰੀ ਦੀ 15 ਤਰੀਕ ਨੂੰ ਫਾਈਲਾਂ ਅਸੀਂ ਲੈਣੀਆਂ ਸ਼ੁਰੂ ਕਰਨੀਆਂ ਨੇ। ਜਿਹੜੇ ਵੀਰ ਨੇ ਵੀ ਅਪਲਾਈ ਕਰਨੇ ਨੇ, ਉਹ ਸਾਡਾ ਰਾਬਤਾ ਕਰ ਸਕਦਾ ਹੈ। 26 ਫਰਵਰੀ ਨੂੰ ਚਾਂਸ ਨੇ ਕਿ ਫਾਈਲਾਂ ਜਿਹੜੀਆਂ ਉਹ ਸਬਮਿਟ ਹੋ ਜਾਣਗੀਆਂ ਤੇ ਜਿਹੜੀਆਂ ਫਾਈਲਾਂ ਬਣਾਵਾਂਗੇ ਅਸੀਂ, ਫਾਈਲਾਂ ਲਵਾਂਗੇ, ਉਹ ਵੀਰ ਜੀ ਆਲਮੋਸਟ ਅਸੀਂ 2800 ਬੰਦੇ ਦੀਆਂ ਜਿਹੜੀਆਂ ਨੇ ਫਾਈਲਾਂ ਉਹ ਲੈਣੀਆਂ ਨੇ। ਤੇ ਫਰਵਰੀ ਦਾ ਮਹੀਨਾ ਜਿਹੜਾ ਵੀਰ ਜੀ ਕਾਫੀ ਜ਼ਿਆਦਾ ਕਲਿੱਕ ਡੇਜ਼ ਵਾਲਾ ਮਹੀਨਾ ਹੋਣਾ ਵੇ, ਤੇ ਤੁਸੀਂ ਸੀਜ਼ਨਲ, ਨਾਨ ਸੀਜ਼ਨਲ ਤੇ ਸੈਲਫ ਇੰਪਲਾਈ ਵੀਜ਼ਾ ਅਪਲਾਈ ਕਰਨਾ ਹੈ ਤਾਂ ਵੀਰ ਜੀ ਕਰ ਸਕਦੇ ਹੋ। ਇਹ 2026 ਦੇ ਵਿੱਚ ਨਵੀਂ ਇੱਕ ਚੀਜ਼ ਜਿਹੜੀ ਹੈ ਕਿ ਤੁਸੀਂ ਲਾਈਕ ਤੁਸੀਂ ਇੱਕ ਫੀਮੇਲ ਹੋ ਨਾ, ਤੁਸੀਂ ਇੱਕ ਲੜਕੀ ਹੋ, ਤੁਹਾਡਾ ਵਿਆਹ ਹੋਇਆ ਵੇ ਤੇ ਤੁਹਾਡਾ ਕੋਈ ਇੱਕ ਬੱਚਾ ਵੇ ਤੁਹਾਡਾ ਜਿਹਦੀ ਉਮਰ 6 ਸਾਲ ਤੋਂ ਥੱਲੇ ਵੇ, ਤੇ ਵੀਰ ਜੀ ਤੁਸੀਂ ਉਹਨੂੰ ਵੀ ਨਾਲ ਲੈ ਕੇ ਤੇ Italy ਆ ਸਕਦੇ ਹੋ। ਇਹ ਇੱਕ ਬੜੀ ਚੰਗੀ ਤੇ ਬੜੀ ਵਧੀਆ ਗੱਲ ਏ ਕਿ ਜਿਹੜੀਆਂ ਲੇਡੀਜ਼ ਜਿਹੜੀਆਂ ਕੰਮ ਕਰਨ ਚਾਹੁੰਦੀਆਂ ਨੇ ਜਾਂ ਜਿਹੜੀਆਂ ਯੂਰਪ ਆਉਣਾ ਚਾਹੁੰਦੀਆਂ ਨੇ, ਉਹਨਾਂ ਵਾਸਤੇ ਵੀ ਇੱਕ ਚੰਗੀ ਆਪਰਚੂਨਿਟੀਜ਼ ਹੈ ਕਿ ਆਪਣੇ ਵੀਜ਼ੇ ਦੇ ਨਾਲ ਤੁਸੀਂ, ਤੁਹਾਡਾ ਜੇ ਬੱਚਾ 6 ਸਾਲ ਤੋਂ ਥੱਲੇ ਵਾਲਾ ਤੇ ਤੁਸੀਂ ਉਹਦਾ ਵੀਜ਼ਾ ਵੀ ਅਪਲਾਈ ਕਰਵਾ ਕੇ ਤੇ ਉਹਨੂੰ ਵੀ ਆਪਣੇ ਨਾਲ ਲੈ ਕੇ ਤੇ ਆ ਸਕਦੇ ਹੋ। ਤੇ ਇਹ ਇੱਕ ਚੰਗੀ ਨਿਊਜ਼ ਹੈ। ਤੇ ਤੁਹਾਡੇ ਵਿੱਚੋਂ ਕਿਸੇ ਵੀਰ ਨੇ ਵੀ ਵੀਜ਼ਾ ਅਪਲਾਈ ਕਰਨਾ ਹੋਵੇ, ਉਹ ਵੀਰ ਜੀ ਇੰਸਟਾਗ੍ਰਾਮ ਤੇ ਰਾਬਤਾ ਕਰ ਲੇ। ਇੰਸਟਾਗ੍ਰਾਮ the ID the link ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲੱਭ ਜਾਵੇਗਾ। ਮਿਲਨੇ ਆਂ ਮਿੱਤਰੋ ਤੁਹਾਨੂੰ ਨੈਕਸਟ ਵੀਡੀਓ 'ਚ, ਰੱਬ ਰਾਖਾ।